ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅਸੀਂ ਚੱਲੇ ਘਰ ਨੂੰ, ਸਾਨੂੰ ਹੋ ਗਈ ਛੁੱਟੀ ਤੇ ਡਾਕਟਰ ਨੇ ਦਸ ਦਿਨਾਂ ਬਾਅਦ ਡੈਡੀ ਨੂੰ ਬੁਲਾਇਆ।
ਹੂੰ।
ਉਹ ਕਹਿੰਦੇ ਵੀ ਇਹਦਾ ਚੈੱਕਅਪ ਜ਼ਰੂਰ ਕਰਾ ਕੇ ਜਾਇਆ ਕਰੋ ਦਸ ਦਿਨਾਂ ਬਾਅਦ।
ਦਸ ਦਿਨਾਂ ਬਾਅਦ।
ਮੇਰਾ ਗੇੜਾ ਲਾ ਜੀ। ਨਹੀਂ ਨਹੀਂ, ਉਹ ਕਹਿੰਦੇ ਵੀ ਆ ਆ ਦਸ ਦਿਨਾਂ ਬਾਅਦ ਚੈੱਕਅਪ ਜ਼ਰੂਰ ਕਰਾ ਕੇ ਜਾਇਓ।
ਅੱਛਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਹਰ ਦਸ ਦਿਨਾਂ ਬਾਅਦ ਨਹੀਂ ਸੀ ਕਹਿਣਾ, ਉਹ ਮੇਰੇ ਮੂੰਹ ਚੋਂ ਨਿਕਲ ਗਿਆ। ਪਰ ਉਹਨਾਂ ਨੇ ਦਸ ਦਿਨਾਂ ਬਾਅਦ ਤਾਂ ਕਿਹਾ ਵੀ ਕਿਸੇ ਦਾ ਮਜ਼ਾਕ ਨਾ ਡਾ ਮੇਰਾ।
ਨਾ ਨਾ ਨਾ, ਠੀਕ ਹੈ ਡੈਡੀ, ਤੂੰ ਵੀ ਬੁਲਾ ਦੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖਿਆ ਕਿੱਕਣਾ ਗੜਕ ਕੇ ਬੋਲਿਆ ਅੱਜ।
ਉਹ ਹੁਣ ਬਾਈ ਕੱਢਣ ਲੱਗਾ ਤਾਂ ਤੂੰ ਤਾਂ ਕਹੀ ਜਾਂਦਾ, ਜੇ ਕੱਢਦਾ ਨਹੀਂ ਫਿਰ ਕਹਿੰਦੇ ਊਂ ਨਹੀਂ ਕੱਢਦਾ।
ਇਹ ਹੁਣ ਤੁਹਾਨੂੰ ਜਾਣੇ ਜੱਟ ਨੇ।
ਕਿਆ ਕਰ ਨਹੀਂ, ਕਿਆ ਕਹਿ ਕੇ ਵੀ ਕਿਆ ਕਹਿਣ ਕੱਢਣ ਲੱਗ ਗਿਆ।
ਕਹਿੰਦਾ ਜੇ ਤਾਂ ਮੈਂ ਬਾਜ ਕੱਢਦਾ ਤਾਂ ਕਹਿੰਦਾ ਤਾਂ ਮੈਨੂੰ ਬਾਜ ਕੱਢਦਾ, ਜੇ ਮੈਂ ਬਾਜ ਨਹੀਂ ਕੱਢਦਾ ਫਿਰ ਕਹਿੰਦਾ ਡੈਡੀ ਤੂੰ ਢਿੱਲਾ ਜਿਹਾ ਕਾਹਤੇ ਐ।
ਹਾਂ, ਨਾ ਗੜਕ ਕੇ ਬੋਲਿਆ ਕਰ, ਤੇਰੀ ਗੜਕ ਜੇ ਤੇਰੇ ਤੇਰੇ ਤੇ ਗੜਕ ਹੈ ਤਾਂ ਸਾਡੇ ਤੇ ਗੜਕ ਹੈ, ਸਿੱਧੀ ਗੱਲ ਆ।
ਸਹੀ ਗੱਲ ਹੈ। ਠੀਕ ਹੈ, ਗੱਲ ਤਾਂ ਠੀਕ ਹੈ ਵੀ,
ਜੇ ਤੂੰ ਠੀਕ ਆ ਤਾਂ ਅਸੀਂ ਠੀਕ ਆ, ਜੇ ਤੂੰ ਬਿਮਾਰ ਆ ਤਾਂ ਅਸੀਂ ਵੀ ਤੇਰੇ ਨਾਲੇ ਬਿਮਾਰ ਆ।
ਗੱਲ ਤਾਂ ਸਹੀ ਹੈ ਜੀ, ਸਹੀ ਹੈ।
ਹੁਣ ਦੇਖਿਆ ਚਾਰ ਦਿਨ ਹੋ ਗਏ ਐ ਕੁਰਸੀ ਪਰ ਲੰਬੇ ਪਏ ਇੱਧਰ, ਆਏ ਮੰਜੇ ਪਰ ਲੰਬੇ, ਅਸੀਂ ਵੀ ਤਾਂ ਬਿਮਾਰ ਆ।
ਨਹੀਂ ਕਰਦਾ ਉਹ ਧਾਨਾ ਤੂੰ ਮੇਰਾ ਕੱਟੀ ਗਈ।
ਮੈਂ ਤੁਹਾਡੇ ਨਾਲੋਂ ਵੀ ਜ਼ਿਆਦਾ ਬਿਮਾਰ ਹੋ ਜੰਨੀ ਆ।
ਹਾਂ, ਉਹ ਤੂੰ ਤਾਂ ਜੇ ਮੰਜੇ ਤੇ ਬੈਠੀ ਹੈ, ਇਹਦਾ ਪਿਆ ਹੀ ਪੈਂਦਾ ਸੌਖਾ ਹੈ ਫਿਰ।
ਇੱਧਰ ਇਹ ਕਹਿੰਦੀ ਮੈਂ ਵੀ ਬਿਮਾਰ। ਸਤਿ ਸ੍ਰੀ ਅਕਾਲ ਬੁਲਾ ਚੱਲ।
ਹਾਂ, ਤੂੰ ਵੀ ਬਿਮਾਰ ਆ?
ਹਾਂ, ਇਹ ਢੂਹੀ ਦੁਖਣ ਲੱਗ ਜਾਂਦੀ ਹੈ।
ਦੇਖ ਫਰਿੱਜ ਨੂੰ ਕਾਹਨੂੰ ਹੱਥ ਲਾਉਂਦੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਬੁਲਾ ਸਤਿ ਸ੍ਰੀ ਅਕਾਲ ਤਾਂ। ਇਹ ਜ਼ਿਆਦਾ ਢੀਠ ਹੋ ਗਈ ਦੋ ਦਿਨ, ਇਹਨੂੰ ਇਹਨੂੰ ਹੁਣ ਜਾਂਦੇ ਜਾਂਦੇ ਸਕੂਲ ਛੱਡ ਕੇ ਜਾਣਾ ਬਸ।
ਆ ਤੇਰਾ ਕਿਹੜਾ ਆ ਕਵਰ ਜਿਹਾ
ਚੱਲ ਅੱਜ। ਹਾਂ ਹਾਂ, ਫਿਰ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਮਿਲਾਉਂਦੀ? ਹਾਂ, ਕਿਆ ਕਾਹਤੇ?
ਆ ਬੋਤਲ ਹੀ ਖੋ ਕੇ ਪਰੇ ਕਰੋ।
ਆ ਗਈ ਤੁਹਾਡੀ ਵੀਲ ਚੇਅਰ, ਹੁਣ ਸ਼ਿਫਟ ਕਰਨ ਨੂੰ ਸਮਾਨ ਢੋਇਆ ਨਹੀਂ।
ਲਓ ਜੀ, ਚੱਲ ਸਮਾਨ ਆਪਾਂ ਢੋ ਲਾਂਗੇ।
ਇਹਨਾਂ ਨੇ ਨੀਚੇ ਜਾ ਕੇ ਖੜਾ ਦੇਣਾ ਡੈਡੀ।
ਉਹ ਕਿਤੇ ਨਹੀਂ ਖੜ ਜੂਗਾ ਡੈਡੀ, ਫਿਰ ਕਹੇ ਬਹਿਣਾ ਡੈਡੀ ਖੜ, ਵਾਹਿਗੁਰੂ ਛੇਤੀ ਖੜਾ ਕਰ ਦੇਵੇ ਡੈਡੀ ਨੂੰ ਲੱਤਾਂ ਪਰ, ਹੋਰ ਕਿਆ ਚਾਹੀਦਾ।
ਹਾਂ, ਗੱਲ ਤਾਂ
ਆ ਲੈ ਫੜੀ ਪਹਿਲਾਂ।
ਆ ਪਾਰ ਦੇ ਰੀਤ ਨੇ ਦਸ ਰੁਪਏ।
ਕੋਈ ਨਹੀਂ, ਹੁਣ ਫਾ ਪਾ ਇਹਨੇ ਫਾੜਨਾ ਹੀ ਆ ਹੁਣ ਪੈ।
ਬਿੱਲ ਨਹੀਂ ਇਹ, ਇਹ ਪਰਚੀ ਹੈ ਡੈਡੀ ਨੂੰ ਜਿੱਤੇ ਦਸ ਦਿਨ ਬਾਅਦ ਦਿਖਾ ਕੇ ਜਾਣਾ।
ਹਾਂ
ਸਲਿੱਪ।
ਲਓ ਬਈ, ਸਾਡੀਆਂ ਜਿਹੜੀਆਂ ਰਿਪੋਰਟਾਂ ਸੀ ਜੀ ਸਾਰੀਆਂ ਆ ਗਈਆਂ ਸਹੀ। ਧੰਨਵਾਦ ਆ ਵੀਰਾਂ ਦਾ ਸਾਡਿਆਂ ਦਾ, ਜਿਹੜੇ ਪੌੜੀਆਂ ਕਦੇ ਚੜ੍ਹ ਕੇ ਕਦੇ ਉਤਰ ਗਏ।
ਹੂੰ ਆਹ
ਪੌੜੀਆਂ ਕਹਿੰਦਾ ਹੁਣ ਤਾਂ ਲਿਫਟ ਲੱਗ ਗਈ। ਇਹਦਾ ਪਹਿਲੀ ਵਿਚਾਰਾ ਕਮਜ਼ੋਰ ਜਾ ਹੈ।
ਗੱਲ ਨਾ ਲੈਫਟ ਦਾ ਮਿੰਟੇ ਲਾਉਂਦੀ ਹੈ ਬਈ, ਕੱਲ ਬੰਦ ਰਹੀ ਹੈ ਕਹਿ ਗੱਲ।
ਮਿੰਟ ਕੱਲ ਬੰਦ ਤੇ ਲਾਈਟ ਭੱਜੀ ਹੋਈ ਸੀ ਕੱਲ, ਜਨਰੇਟਰ ਕੱਲ ਫਿਰ ਔਖਾ ਦਾ ਕੰਮ, ਇੰਨਾ ਸ਼ੁਕਰ ਆ ਗਈ।
ਹੂੰ
ਉਹ ਡੈਡੀ ਉਹ ਡੱਬਾ ਜਿਹਾ ਵੀ ਚੱਕ ਲਓ।
ਹਾਂ, ਸਾਡੇ ਭਾਈ ਡੱਬਾ ਹਾਂ ਦੋਵਾਂ ਚੱਕਾਂ।
ਮੈਂ ਫੜਾ ਦਿੰਦਾ ਨੂੰ। ਏਸੀ ਚੱਲਦਾ ਰਹਿਣ ਦੇ ਪੁੱਤ, ਕਾਹਤੇ ਬੰਦ ਕਰਨਾ?
ਹਾਂ, ਫਿਰ ਏਸੀ ਨੂੰ ਥੋੜ੍ਹਾ ਜਿਹਾ ਨਾਲ ਲੈ ਕੇ ਜਾਣਾ। ਹਾਂ ਕਿ
ਉਹ ਕਹਿੰਦੀ ਵੀ ਬਿਜਲੀ ਬਚਾਓ, ਬਿੱਲ ਨਹੀਂ ਆਊਗਾ ਡਾਕਟਰ ਹੋਰ।
ਅੱਛਾ, ਬੈਗ ਕੇ ਚੜਾ ਲਾ ਬੁੱਕੇ, ਬੈਗ ਸੌਖੀ ਚੜ੍ਹ ਜਾਣੀ।
ਤੁਸੀਂ ਚੜਾ ਦੋ।
ਗਿਰਨਾ ਗਿਰਨਾ ਜਾਣ ਮੂਹਰੇ ਨੂੰ।
ਨਾ ਨਾ, ਮੈਂ ਤਾਂ ਤਿੰਨ ਦਿਨ ਚਾਰ ਦਿਨ ਹੋ ਗਏ ਬੈਗ ਕੇ ਚੜਾਉਂਦਾ ਤਾ ਇੱਥੇ ਇਹਨਾਂ ਨੂੰ, ਲੈਟਰਿੰਗ ਬਾਥਰੂਮ ਲੈ ਕੇ ਜਾਂਦਾ ਤਾ। ਜਦ ਆ ਚੱਕ ਆਪਣੇ ਬੇਰੀ ਬਿਸਤਰ ਜੇ
ਉਹ ਦੇਖੋ, ਤੁਸੀਂ ਚੱਕ ਕੇ ਲੈ ਕੇ ਜਾਣੇ।
ਕਰਦੇ ਖੜਾ ਇਹਨੂੰ। ਚੱਲ ਭਾਈ, ਹੋ ਗਿਆ ਵਿਹਲਾ। ਇੱਥੇ ਲੱਗੂਗਾ ਬੈੱਡ। ਅਸੀਂ ਕਮਰਾ ਸਪੈਸ਼ਲ ਲੱਤਾ ਪਤਾ ਜੀ ਹੁਣ, ਬਸ ਸਮਝ ਲਓ ਹੈ ਧੱਕਾ ਹੀ ਕਰਿਆ ਇਹਨਾਂ ਨਾਲ ਅਸੀਂ ਇਹ। ਉਰੇ ਮਰੀਜ਼ ਅੱਜ ਤੱਕ ਇਹਨਾਂ ਨੇ ਪਾਇਆ ਕੋਈ ਨਹੀਂ ਤਾਂ ਅਸੀਂ ਉਦਘਾਟਨ ਕਰਿਆ। ਮੈਨੂੰ ਫੜਨਾ ਪੈਣਾ ਇਹ ਦਰਵਾਜ਼ਾ। ਉਦਘਾਟਨ ਅਸੀਂ ਉਹ ਕਰਿਆ ਕਮਰੇ ਦਾ ਇਹਦਾ।
ਹਾਂ,
ਚੜ੍ਹਨਾ ਨਹੀਂ ਬੁੱਗਿਆ ਇਹਨੇ ਦਿੱਤੇ ਹੋਣਾ ਇਹ ਕਿ ਚੜ੍ਹ ਜੂ।
ਦੇਖੀ ਪੁੱਤ ਮਾੜਾ ਜਿਹਾ।
ਪਰ ਰੀਤ ਪਿੱਛੇ ਹੋ ਜਾ, ਤੂੰ ਤੂੰ ਪਿੱਛੇ ਹੋ ਜਾ।
ਢੰਗ ਹੈ ਇਹਨਾਂ ਨੂੰ। ਆ ਦੇ ਢੰਗ ਹੈ ਇਹਨਾਂ ਨੂੰ।
ਇਹਨਾਂ ਨੂੰ ਭੇਜ ਦੋ।
ਹਾਂ, ਚੱਕ ਚੱਕ ਪੰਡਾ ਸਿਰ ਪਰ ਚੱਕ ਲੈ।
ਉਹ ਚੱਕੋ ਤੁਸੀਂ।
ਚੱਲ ਤੂੰ, ਉਹਨੇ ਲੰਘ ਜਾਣਾ ਨਹੀਂ, ਲੰਘ ਕੇ ਲੈ ਕੇ ਰੇੜੀ ਜੀ।
ਉਹ ਪਾਣੀ ਦੀ ਬੋਤਲ ਔਰ ਭਾਂਡੇ ਚੱਕ ਲਿਓ।
ਹੁਣ ਦੱਸ ਇੰਨੇ ਕਿੰਨੇ ਕੁ ਸਮਾਨ ਚੱਕ ਲਿਆਉਂਗਾ ਮੈਂ?
ਇੱਕ ਪਾਣੀ ਦੀ ਬੋਤਲ ਚੱਕਣੀ ਹੈ ਮੈਂ, ਦੇਖੋ ਕਿੰਨਾ ਸਮਾਨ ਚੱਕਿਆ ਹੋਇਆ।
ਹੈਂ, ਆ ਚੱਕ ਲੈ ਜਾ ਤੂੰ ਪਾਣੀ ਦੀ ਬੋਤਲ ਮੈਂ।
ਹਾਂ,
ਹਾਂ, ਕਿਆ ਚੀਜ਼ ਕਿੱਕਣਾ ਮੈਂ ਕਿੱਕਣਾ ਚੱਕਣਾ?
ਆ ਕਿਵੇਂ ਚੱਕ ਲੈ ਜੂੰਗੀ ਮੈਂ? ਆਹੋ, ਕਿਵੇਂ ਚੱਕ ਲੈ ਜੂੰਗੀ?
ਮਾਂ ਚੱਕ ਲਿਆ ਬਸ, ਲੈ ਆ ਤਾਂ ਚੱਕ ਲੈ ਜਾ ਤੂੰ, ਲੈ ਫੜ ਇਹਨੂੰ ਕੱਛ 'ਚ, ਉਹ ਕੱਛ 'ਚ ਫਸਾ ਲਾ ਸਦੈਣ।
ਆ ਭਾਂਡੇ ਨੀ ਚੱਕਣੇ। ਬਸ ਤਾਂ ਦਿਆ ਪਿਆ ਥੋੜਾ।
ਹੁਣ ਦੇਖੀਏ ਸਾਰਾ ਕੁਛ ਚੱਕ ਲੈ ਜਾਣਾ ਜੇ ਸਰਿਆ ਵਾ। ਹੁਣ ਸਾਰਾ ਕੁਛ ਚੱਕ ਲੈ ਜਾਣਾ, ਉਹ ਚੱਕਣਾ ਨਹੀਂ ਤਾਂ ਕੁਛ ਵੀ।
ਰੀਤ, ਬੰਦ ਕਰ ਫਰਿੱਜ, ਬੋਤਲ ਫੜਾ।
ਹੋ ਗਈ ਜੀ ਛੁੱਟੀ, ਛੁੱਟੀ ਜੀ ਛੁੱਟੀ। ਹਾਂ
ਏ ਤੂੰ ਫੜ ਲਾ ਜਿਹੜਾ ਦੇਖੋ।
ਨਾ, ਚਾਰਜਰ ਚੱਕ ਲੈ ਆਪਣਾ ਫੋਨ ਦਾ।
ਹਾਂ,
ਹਾਂ ਪੁੱਤ, ਦੱਸ ਤੇ ਤੈਨੂੰ ਫੜਨ ਚ ਕਿਆ ਚੱਕਰ?
ਮੈਂ ਲਿਫਟ ਚਲਾਉਣੀ ਹੈ, ਲਿਫਟ।
ਅੱਛਾ, ਲਿਫਟ ਦੇ ਬਟਨ ਤੇ ਬੜੇ ਨੇ।
ਚਲੋ, ਇਹ ਖੋਲ ਦੇ ਹੁਣ।
ਚਲੋ ਚਲੋ ਵੀ ਚੰਗਾ ਭਰਾਵਾ, ਕਮਰੇ ਨੂੰ ਕਹਿ ਤਾ ਜੀ ਸੀ ਅਲਵਿਦਾ। ਇੱਧਰ ਇਹਦੇ ਉੱਪਰ ਚੱਲ ਰਿਹਾ ਜੀ ਲੱਕੜੀ ਦਾ ਕੰਮ। ਇਹ
ਤੂੰ ਅੰਦਰੋਂ ਦੱਬ ਦੀ।
ਕਿਆ ਕਹਿੰਦੀ ਹੈ? ਮੰਮਾ ਨੇ ਬਟਨ ਦੱਬਤਾ। ਇਹ ਕਹਿੰਦੀ ਲਿਫਟ ਦਾ ਬਟਨ ਮੈਂ ਦੱਬਣਾ। ਐ ਤਾਂ ਨਹੀਂ ਡਰੀ। ਉਹ ਲਿਫਟ ਲਿਫਟ ਦਾ ਬਟਨ, ਲਿਫਟ।
ਆ ਜ਼ੀਰੋ ਦੱਬ। ਜ਼ੀਰੋ ਆ ਜ਼ੀਰੋ।
ਹਾਂਜੀ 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 ਜ਼ੀਰੋ। ਹਾਂ, ਚਲ ਚਲੋ ਜੀ, ਚਲੋ ਚਲਾ ਲਓ। ਇੱਕ ਤਾਂ ਸਾਡੇ ਜਵਾਕ ਕਿਸੇ ਕਾਰੀ ਦੇ ਨਹੀਂ ਹੈਗੇ। ਆ ਰੁੱਸ ਕੀ ਕਹਿੰਦੀ ਬਟਨ ਮੈਂ ਦੱਬਣਾ ਤਾਂ।
ਮੇਰੇ ਤੇ ਹੁਣ ਬਸ ਸਮਾਨ ਨਹੀਂ ਚੱਕਿਆ ਜਾਂਦਾ।
ਕਿਤੇ ਤੇ ਬਹੁਤ ਹੀ ਵਜਨ ਵਧਾਇਆ ਵਾ ਆਪਣਾ ਇੱਥੇ ਤੱਕ ਤਾਂ
ਹਾਂ, ਵਜਨ ਨਹੀਂ ਦੇਖੀਦਾ ਬੰਦੇ ਦਾ, ਸਰੀਰ ਵੀ ਦੇਖੀਦਾ, ਅੰਦਰੋਂ ਵੀ ਜਾਨ ਪ੍ਰਾਣ ਨਹੀਂ ਹੈਗੇ।
ਪਤਾ ਤੁਹਾਡੇ ਤੇ ਹੈ ਨਹੀਂ।
ਹਾਂ, ਬੜੇ ਹੈਗੇ ਆ।
ਲਓ ਜੀ ਡੈਡੀ,
ਡੈਡੀ ਇਹਨੂੰ ਪਾਣੀ ਦੀ ਡੈਡੀ ਨੂੰ ਬੋਤਲ ਫੜਾ ਅੱਛਾ ਰੱਖ ਦਿਓ। ਪਾਣੀ ਦੀ ਬੋਤਲ ਭਰ ਕੇ ਲੈ ਜਾਓ ਬਾਅਦ ਵਿੱਚ।
ਕਿਆ
ਚਾਬੀ ਖੋਲੋ।
ਹੁਣ ਚਾਬੀ ਮੈਂ ਕਿਵੇਂ ਖੋਲਾਂ? ਆਇਆ ਡੈਡੀ, ਖੜ ਜਾ ਇੱਕ ਮਿੰਟ, ਬਸ ਬਸ ਕਰੀ ਜਾ, ਟਰੱਕ ਨਾ ਕਰੀ।
ਕਰੀ ਆ ਬਸ। ਜੇ ਕੈਮਰਾ ਨਾ ਚੱਲਦਾ ਹੁੰਦਾ ਜੀ, ਪਤਾ ਨਹੀਂ ਮੇਰੇ ਥਾਲੀਓ ਮਾਰਨੀ ਤੇ ਇਹਨੇ ਸਿਰ 'ਤੇ ਗਲਾਸ ਗਲੂਸੇ ਮਾਰ ਦੇਣਾ ਤਾਂ। ਕੋਈ ਛੁੱਟੀ ਹੋ ਗਈ ਨਾ ਡੈਡੀ ਨੂੰ ਹੁਣ ਤਾਂ ਕਰਕੇ ਨਹੀਂ ਉਦਣ ਦਾ ਜੀ ਆਏ ਜੀ ਹਾਂਜੀ ਪਾਣੀ ਲਿਆ ਦਿਓ ਜੀ, ਚਾਹ ਲਿਆ ਦਿਓ ਜੀ। ਹੁਣ ਦੇਖ ਲਓ ਬਦਲ ਗਿਆ ਐਟੀਟਿਊਡ ਇੰਨੇ 'ਚ ਫੜੀਆਂ।
ਦੱਸ, ਮੈਂ ਤਾਂ ਹੱਥ ਆਪਣੇ ਖਾਲੀ ਕਰੇ ਆ।
ਚਲੋ ਵਧੀਆ ਹੋਇਆ। ਚੱਲ ਰੱਖੋ ਸਮਾਨ, ਕਰੋ ਪ੍ਰਭੂ ਦਾ ਗੁਣਗਾਨ। ਚੱਲ ਇਹਦਾ ਧੋਣਾ ਹੀ ਸਾਰਾ ਕੁਛ। ਦੇਖ ਗੱਡੀ ਨਾਲ ਲਾ ਲਾ ਦੀ, ਕਿਸੇ ਦੀ ਗੱਡੀ ਖੜੀ ਐ। ਮੈਂ ਗੱਡੀ ਕੱਢਾਂ ਜੀ, ਔਖੀ ਜਿਹੀ ਜਗ੍ਹਾ ਖੜੀ ਐ, ਟਾਕੀਆਂ ਨਹੀਂ ਖੋਲ੍ਹਣੀਆਂ ਹੈਗੀਆਂ। ਛੱਡ ਦੂੰਗਾ ਡੈਡੀ।
ਆਹ ਕੱਢੀ ਵਿੱਚੋਂ
ਹਾਂਜੀ ਕੱਢ ਦਿੰਦੇ, ਇੱਥੇ ਹੀ ਕੱਢ ਦਿੰਦੇ ਕਹਿੰਦੇ।
ਗੱਡੀ
ਕੋਈ ਯਾਦਗਾਰ ਨਾਲ ਵੀ ਲੈ ਚੱਲ ਹਸਪੀਟਲ ਦੀ।
ਬੈਠ ਜੂਗਾ
ਬਹਿ ਗਏ ਬਸ, ਉਹ ਕੱਢ ਦੇ ਬੁੱਗੇ ਇੱਕ ਵਾਰ।
ਕੁੜੀ ਉੱਧਰ ਹੋ ਹਾਂ ਉੱਧਰ ਤਾਂ ਨਿਆਣੇ ਨੀ ਮਾਣ
ਬਿੱਲ ਬਣ ਗਿਆ ਪੰਜਾਹ ਸੱਠ ਹਜ਼ਾਰ ਰੁਪਏ ਕਿ ਨਹੀਂ
ਬਣ ਗਿਆ।
ਬਣ ਗਿਆ?
ਜਿੰਨੇ ਦਾ ਰਾਟ ਪਵਾ ਕੇ
ਆ ਪਾ ਤੇਰਾ ਆਟਾ
ਬਣ ਗਿਆ ਵੀਹ ਇੱਕੀ ਹਜ਼ਾਰ।
ਕਿੰਨਾ ਹੋਇਆ?
ਬਥੇ। ਚੱਲ ਕੋਈ ਨਹੀਂ, ਛੱਡੋ ਬਦੇ।
ਚਾਰ ਲੱਖ
ਤਾਂ ਤੂੰ ਠੀਕ ਹੈ? ਬਿੱਲ ਤੇ ਕਿਆ ਲੈਣਾ?
ਕਹਿਣਾ ਚੰਡੀਗੜ੍ਹ ਡੈਡੀ ਨੇ ਕਹਿਣਾ ਚੰਡੀਗੜ੍ਹ ਨੂੰ ਤਾਂ ਘੱਟ ਆ,
ਤਾਂ
ਹਾਂ
ਉੱਥੇ ਤਾਂ ਸਾਹ ਨਹੀਂ ਆਉਂਦਾ ਪਿਆ।
ਪੰਚਕੂਲੇ ਨਾਲ ਦੇ
ਡੇਢ ਲੱਖ ਰੁਪਏ।
ਲੈ ਕਰ ਬਾਂਹ ਇੱਧਰ ਨੂੰ।
ਇਹ
ਇਹਨੂੰ ਹੁਣ ਡੈਡੀ ਦੋ ਮਿੰਟ, ਦੋ ਕੁ ਮਿੰਟ ਦੱਬ ਕੇ ਰੱਖੀ ਇਹਨੂੰ।
ਡੱਬਲ ਭੈਣ ਆਹੀ ਦਾ ਦਸ ਕਰਾ ਰਹੀ ਆ ਤੇ ਜਿਹਦੀ ਬਾਲ ਖਿੱਚੀ ਆ ਨਾ।
ਟੇਪ ਬਾਲ ਪੱਟ ਹੁੰਦੇ ਨਾਲ।
ਆਹ।
ਖੜ ਜਾਓ ਜੀ ਇੱਕ ਮਿੰਟ, ਪਿੱਛੇ ਵੀ ਟੀਪ ਆ ਹੋਣ ਲੱਗ ਗਈ। ਚੱਲ ਦੱਬ ਲਾ ਨੂੰ। ਮਾਂ ਕੋਈ ਸਮਾਨ ਤਾਂ ਕੋਈ ਸਮਾਨ ਤਾਂ ਨਹੀਂ ਪਿਆ ਆਪਣਾ?
ਤੈਨੂੰ ਸਕੂਲ ਛੱਡ ਕੇ ਜਾਣਾ ਨਾ ਨਾ। ਨਹੀਂ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਹੁਣ ਨਿਕਲਿਆ ਜੀ ਹਸਪੀਟਲ ਚੋਂ ਤੇ ਬ੍ਰੇਕ ਵੱਜ ਗਈ ਜੀ ਜੂਸ ਵਾਲੀ ਦੁਕਾਨ ਪਰ।
ਤੇ ਰੀਤ ਨੇ ਇੱਧਰ ਸਾਹਮਣੇ ਸਮਾਨ ਦੇਖ ਕੇ ਜੀ ਵਿੱਚੇ ਸੰਗਤਰੇ ਸੁੰਗਤਰੇ ਜੇ ਅੱਲਮ ਗੱਲਮ ਕਾਹਦੇ ਪਿੱਛੇ ਵੀ।
ਇਹ ਮੇਰੇ ਨਾਲ ਲੜਦੀ ਆ ਜੀ, ਕਹੇ ਤੈਨੂੰ ਸੁਣਦਾ ਨਹੀਂ, ਮੈਂ ਅਨਾਰ ਮੰਗਿਆ, ਨਾਨੇ ਨੇ ਨਹੀਂ ਮੰਗਿਆ। ਮੈਂ ਕਿਹਾ ਨਾਨਾ ਵੀ ਖਾ ਲੂਗਾ ਵਿੱਚੋਂ।
ਹਾਂ,
ਪਹਿਲਾਂ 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 ਮੰਗਦੀ ਸੀ ਜੀ ਸੰਗਤਰੇ, ਸੰਗਤਰੇ ਉਹ ਕਹਿੰਦੇ ਬਿਨਾਂ ਬੀਜ ਤੇ ਬਾਹਰ ਤੇ ਆਇਆ ਵਿਆ ਤਿੰਨ ਸੌ ਰੁਪਏ ਕਿੱਲੋ।
ਤਿੰਨ ਸੌ ਰੁਪਏ ਕਿੱਲੋ,
ਕਿਹੜਾ?
ਜਿਹੜੇ ਉਹ ਪਏ ਆ ਜੀ ਸਾਹਮਣੇ,
ਛੋਟੇ ਛੋਟੇ। ਡੈਡੀ
ਉਹ ਹਾਂ ਬੱਬੂ ਗੋਸ਼ਾਂ ਤੇ ਉੱਪਰਲੀ ਸਾਈਡ ਪਏ ਦਿਖਦੇ ਜਿਹੜੇ।
ਜਿਹੜਾ ਸਾਹਮਣੇ ਹੀ ਹੈ। ਬੱਲਾ ਬੱਲਾ।
ਹਾਂ ਫੇਰ ਆ ਗਈ ਅਨਾਰਾਂ ਪਰ ਗੱਲ, ਅਨਾਰ ਕਹਿੰਦਾ ਜੀ ਦੋ ਸੌ ਰੁਪਏ ਕਿੱਲੋ, ਤਾਂ ਮੈਂ ਚੱਲ ਅੱਧਾ ਕਿੱਲੋ ਲੈ ਲੈਣੇ, ਖਾਣੇ ਵੀ ਨਹੀਂ ਕਰਨੇ ਤਾਂ ਖਰਾਬੇ ਆ।
ਹਾਂ
ਡੈਡੀ ਕਹਿੰਦਾ ਮੇਰੇ ਤੋਂ ਵੀ ਨਹੀਂ ਇੰਨਾ ਚੁੱਬਿਆ ਜਾਂਦਾ। ਫਿਰ ਮੈਂ
ਤੇ ਸੰਦੀਪ ਪਤਾ ਕਹਿੰਦੇ ਕਹਿੰਦੀ ਮੈਨੂੰ ਵਾਰ ਡੈਡੀ ਨੂੰ ਕਹਿੰਦੀ ਮਿਕਸ ਜੂਸ ਪਿਲਾ ਦੇ। ਮੈਂ ਵੀ ਮੈਨੂੰ ਪੀਂਦੇ ਨੂੰ ਬਿੱਲੀ ਛਿੱਕਦੀ ਆ, ਵੀ ਮੈਂ ਨਹੀਂ ਪੀ ਸਕਦਾ, ਮੈਨੂੰ ਡਰਾਈਵਰ ਸਮਝ ਲਿਆ, ਇੰਨੀ ਹੀ ਔਕਾਤ ਆ ਮੇਰੀ ਬਸ।
ਤੁਸੀਂ ਤਾਂ ਪੀਣਾ ਹੀ। ਹੁਣ ਡਰੈਬਲ ਆਲੂ ਵਾਲੇ ਪਕੌੜੇ ਪਰੌਂਠੇ ਨਹੀਂ ਖਾਂਦਾ, ਪਨੀਰ ਵਾਲੇ ਪਕੌੜੇ ਹੀ ਨਹੀਂ ਖਾਂਦਾ।
ਲੈ ਤੂੰ ਤੁਸੀਂ ਤਾਂ ਖਾਧੀ ਨਹੀਂ ਨਾ।
ਪਨੀਰ ਵਾਲਾ ਪਕੌੜਾ ਤਾਂ ਅਸੀਂ ਖਾਣਾ ਹੈ।
ਉਹ ਤਾਂ ਜਦ ਮੈਂ ਤਾਂ ਪਹਿਲਾਂ ਹੀ ਗਿਆ ਤਾਂ ਮੈਂ ਤਾਂ ਜਦ ਡੈਡੀ ਹੋ, ਮੇਰੀ ਗੱਲ ਸੁਣ ਡੈਡੀ, ਤੂੰ ਕਮਰੇ ਤੇ ਬਾਹਰ ਨਿਕਲਿਆ ਉੱਥੇ ਹਸਪੀਟਲ ਚੋਂ, ਠੀਕ ਹੈ ਨਾ, ਤੈਨੂੰ ਵੀਲ ਚੇਅਰ 'ਤੇ ਮੁੰਡਾ ਬਾਹਰ ਲਿਆ, ਐ ਮਗਰ ਤਾਂ ਇੱਕ ਸਕਿੰਟ 'ਚ ਟੋਨ ਬਦਲ ਗਈ।
ਹੈ, ਪਨੀਰ ਵਾਲੇ ਵੀ ਲੈ ਕੇ ਆਈ ਸੀ। ਹੂੰ ਹੂੰ।
ਨਹੀਂ ਉਦਣ ਦੀ ਜੀ ਜੀ ਹੁੰਦੀ ਆ ਜਦੇ ਆਹ ਸਮਾਨ ਚੱਕੋ, ਆਹ ਚੱਕੋ, ਆਹ ਚੱਕੋ।
ਆਹੋ ਇਹ ਜੀ ਐ ਨਹੀਂ ਐ ਨਹੀਂ ਮੈਂ ਕਹਿੰਦੀ ਤੁਹਾਡੇ ਲਈ, ਮੇਰੇ ਦਿਲੋਂ ਰਿਸਪੈਕਟ ਆ।
ਮਤਲਬ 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 ਨੂੰ ਸਲਾਮਾਂ ਹੁੰਦੀਆਂ ਅੱਜ ਕੱਲ੍ਹ।
ਡੈਡੀ ਲੈ, ਮੈਂ ਡੈਡੀ ਆਪਣੇ ਘਰ ਵਾਲੇ ਨੂੰ ਕਦੇ ਮੈਂ ਕਿਹਾ ਵੀ ਤੂੰ ਮਾੜਾ?
ਨਾ,
ਓਏ
ਮਾੜਾ ਮੈਂ ਹੈ ਨਹੀਂ, ਮੈਂ ਹੈ ਤਕੜਾ ਲੈ, ਐਡਾ ਢੌਲਿਆਂ 'ਚ ਜਾਨ ਪਈ, ਐਡਾ ਸਰੀਰ, ਮੈਨੂੰ ਮਾੜਾ ਕਿਵੇਂ ਕਹਿ ਦੂੰ, ਮੈਨੂੰ ਮਾੜਾ ਕੌਣ ਕਹਿ ਦੂਗਾ?
ਮੈਨੂੰ ਤੁਸੀਂ ਮੋਟੀ ਮੋਟੀ ਕਹੀ ਜਾਂਦੇ ਆ, ਮੈਨੂੰ ਇਹ ਕਹੀ ਜਾਂਦੇ ਆ ਵਜਨ ਭਾਰੀ ਆ, ਵਜਨ ਭਾਰੀ ਆ।
ਲੈ ਫਾੜਾ ਜੂਸ ਆ ਗਿਆ,
ਡੈਡੀ ਲੈ
ਮੈਂ ਲੈ ਲੈਣਾ,
ਲੈ ਕੋਈ ਨਾ, ਜੇ ਧੀ ਨੇ ਫੜਾ ਦੂਗਾ ਕਿਆ ਹੋ ਜੂ।
ਲਿਆਉਣਾ ਫਿਰ।
ਲੋ ਸਰਦਾਰ ਜੀ, ਤੁਹਾਡੇ ਲਈ ਜੂਸਾਂ ਦਾ ਘਾਟਾ।
ਲਿਆਓ। ਆ ਜੇ ਤਾਂ ਹੁਣ ਸਮਝ ਵੀ ਪੰਜ ਲੀਟਰ ਵਾਲਾ ਜੂਸ ਪੀ ਲਿਆ ਮੈਂ ਇੱਕ ਗਲਾਸ, ਜਿਹੜਾ ਹਿਸਾਬ ਨਾਲ ਇਹਨੇ ਕਿਹਾ ਪਾਈਆ ਖੂਨ ਤਾਂ ਉਹੀ ਵੱਧ ਗਿਆ।
ਤਿੰਨ ਗਲਾਸ ਕਿਹਾ ਤੁਹਾਨੂੰ। ਹਾਂ
ਬੰਦੇ ਹੀ ਤਿੰਨ ਅਸੀਂ ਭਾਈ, ਕਿਆ ਕਰੀਏ, ਚਾਰ ਕਿਵੇਂ ਪੀ ਲੂੰਗਾ? ਇਹਨੂੰ ਪਿਲਾ ਕੇ ਦੇਖ ਲੈ ਜੇ ਪੀਂਦੀ ਆ।
ਮੈਂ ਤਾਂ ਸੰਤਰਾ ਖਾਣਾ।
ਸੰਗਤਰਾ ਖਾਣਾ ਉਹਦੇ ਪਰੇ ਖੜੀ ਆ, ਸੰਗਤਰਾ ਖਾਣਾ ਬਸ, ਸੰਗਤਰਾ ਖਾਣਾ। ਅਨਾਰ ਮੋੜ ਦੋ ਫਿਰ ਇਹਦਾ, ਅਨਾਰ ਮੋੜ ਦੇ,
ਜੇ ਇੱਕ ਲੈ
ਕਿਉਂ?
ਅਨਾਰ ਮੋੜ ਦੇ ਫਿਰ ਜੇ।
ਹਾਂ
ਹਾਂ
ਜੇ ਇੱਕ ਵੀ ਲਿਆ ਉਹ ਵੀ ਪੰਜਾਹ ਰੁਪਏ ਦਾ ਪੈਣਾ।
ਹੈ।
ਨਾ ਸਸਤਾ ਪੈ ਜੂਗਾ ਤਾਂ ਉਹ। ਲੈ ਵੀ ਬਾਪੂ ਨੂੰ ਕੋਈ ਦਵਾਈ ਦੂਈ ਲਿਖੀ ਆ ਉਹਨਾਂ ਨੇ ਕਿ ਨਹੀਂ?
ਪੁੱਛ ਲੈਂਦੀ ਆ ਉਹਨੂੰ ਫਿਰ ਇੱਕ ਲੈ ਖੂਨ ਬਣਾਉਣ ਦੀ।
ਹਾਂ
ਫਿਰ ਜਿਹੜੇ ਇਹਨਾਂ ਦੇ ਲੀਵਰ ਆਰ ਗੁਰਦੇ 'ਚ ਥੋੜਾ ਜਿਹਾ ਨੁਕਸਾ, ਉਹਦੀ ਦਵਾਈ ਚੱਲੂਗੀ ਦੋ ਟਾਈਮ, ਦਸ ਦਿਨ ਬਾਅਦ ਚੈੱਕਅਪ ਕਰਾਉਣਾ।
ਹਾਂ ਹਾਂ।
ਫਿਰ ਮੇਰਾ ਘਰ ਵਾਲੇ ਦੇ ਡੋਲਿਆਂ 'ਚ ਜਾਣਾ, ਦਸ ਦਿਨ ਬਾਅਦ ਲੈ ਕੇ ਆਉਂਗਾ। ਇੱਕ ਦੂਸਰਾ ਗਲਾਸ ਹੋਰ ਪਿਲਾ ਦੇਣਾ।
ਨੈਣ ਦੇ ਬਾਅਦ ਧੰਨਵਾਦ ਤੇਰਾ ਇੰਨਾ ਕੁ। ਇਹ ਵੀ ਮੈਂ ਤਾਨਾ ਮੀਣਾ ਮਾਰਤਾ ਤਾਂ ਨਸੀਬ ਚ ਆ ਗਿਆ।
ਇਹਨਾਂ ਨੇ ਮੈਨੂੰ ਭਾਰੀ ਕਿਹਾ, ਕਹਿੰਦੇ ਤੇਰੇ ਚ ਵਜਨ ਥੋੜਾ, ਸਮਾਨ ਸਾਰਾ ਚੱਕ ਸਕਦੀ ਆ। ਇਸ ਗੱਲ ਤੇ ਮੇਰੀ ਟੂਨ ਬਦਲੀ ਸੀ।
ਚੱਕ ਸਕ। ਹਾਂ,
ਆ ਲੋ, ਆ ਲੋ।
ਆ ਫੜ ਲਓ ਜੀ, ਚੱਲੀਏ ਅਸੀਂ ਘਰ।
ਇੱਕ ਸੰਤਰਾ ਕਿੰਨੇ ਦਾ ਉਹ? ਇੱਕ ਸੰਤਰਾ ਲੈਣਾ ਹੋਵੇ ਜੇ।
ਇੱਕ ਤਾਂ ਖਾ ਕੇ ਆਏ।
ਉਹ ਦੇ ਦੇ, ਸਾਡੀ ਕੁੜੀ ਅੜੀ ਵੀ ਆ ਯਾਰ।
ਲੈਂਦਾ ਨਹੀਂ ਇਹਨੇ।
ਕਿਆ ਲੋੜ ਹੈ?
ਦੇ ਦੇ ਦਸ ਵੀਹ ਰੁਪਏ ਜਿਹੜੇ ਦੇਣੇ ਆ।
ਨਾ ਤੇ ਜੋਕ ਕੇ ਦੋ। ਆ ਲੈ ਕੱਟ ਲੋ।
ਕਿੰਨੇ ਦਾ ਗਿਆ?
ਤੀਹ ਰੁਪਏ ਦਾ।
ਠੀਕ ਆ।
ਚਲ ਮੈਂ ਤਾਂ ਪੰਜਾਹ ਦਾ ਕਹਿੰਦੀ ਸੀ।
ਚੱਲ ਕੋਈ ਨੀ ਤਾਂ। ਹੂੰ, ਇਹਦਾ
ਹਟਣਾ ਨਹੀਂ ਇਹਨੇ ਫਿਰ ਰੋਣ ਤੇ।
ਹੂੰ।
ਜਵਾਕਾਂ ਦਾ ਨੀ ਵੀ ਅੱਜ ਕੱਲ ਕੁਛ ਵੀ ਪਤਾ।
ਆ ਦੇਖੀ ਅੜੀ ਖੜੀ।
ਲੈ ਸੰਤਰੇ ਤੇ ਗਰਾਰੀ ਫਸੀ ਵੀ ਆ। ਅਨਾਰ ਮੋੜ ਦੇ ਤੇ ਚੱਲ।
ਅਨਾਰ ਨਾਨਾ ਖਾ ਲੂ।
ਹਾਂ,
ਉਹ ਵੀ ਮੈਂ ਖਾਊਂਗਾ।
ਕਾਤੇ ਤੂੰ ਕਾਤੇ ਖਾਉਂਗੀ? ਨਾਨੇ ਨੂੰ ਖਿਲਾ ਦੀ।
ਮੈਂ ਖਾਊਂਗਾ।
ਹੋ
ਸਾਰੇ ਭੁੱਖ ਲੱਗੀ।
ਹੁਣ ਤੈਨੂੰ ਨਹੀਂ ਖਾਣ ਦਿੰਦਾ।
ਕਿਆ ਕਹਿੰਦੀ?
ਅਨਾਰ ਵੀ ਭੈਣੇ ਤੈਨੇ ਚੜੇ ਆ।
ਇੰਨੇ ਕੇ ਚੜਨੇ, ਹੋਰ ਕਿੰਨੇ ਚੜਨੇ?
ਮੇਰੇ ਪਾਸ ਮੈਂ ਸੰਤਾ
ਚਲੋ ਚਲੋ।
ਚੱਲੀਏ,
ਖੋਲੀ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਘਰ ਜਾ ਕੇ ਹੀ ਮਿਲਾਂਗੇ।
ਹਾਂ।
ਵਾਹਿਗੁਰੂ ਸਤਿਨਾਮ।
ਖੋਲੀ ਸੰਤਾ, ਸੰਤਾ ਖੋਲੀ।
ਹੋਰ ਖੋਲਦੇ ਹੁਣ ਬਿੱਲੀ ਦੇ ਸਰਾਣੇ ਦੁੱਧ ਥੋੜਾ ਜੰਮ ਜੂਗਾ ਹੈ।
ਖੋਲਦੀ। ਉਹ ਤਾਂ ਕਦੇ ਜੰਮਦਾ
ਨਹੀਂ ਜਾਊਂ।
ਉਹ ਇਹ ਤਾਂ ਖਾ ਕੇ ਹਟੋਗੇ।
ਦੇ ਵੀ ਜੋ ਢਾ ਜਾਣੇ ਦੀ ਦੁਕਾਨ ਤੇ ਮਾਰ ਕੇ ਜਾਣਾ।
ਹਾਂ।
ਦੁਕਾਨ ਤੇ ਮਾਰਦੇ ਕਿਹੜਾ ਤੈਨੂੰ ਤੀਹ ਰੁਪਏ ਮੋੜ ਰਹੇ ਆ। ਉਹ ਜ਼ਿਆਦਾ ਦਸ ਵੀ ਤੈਨੂੰ ਮੋੜ ਦੇਣਗੇ ਤੀਹ ਰੁਪਏ। ਉਹ
ਕਹਿੰਦਾ ਬਾਹਰ ਤੇ ਆਇਆ ਬੀਜ ਨਹੀਂ।
ਹੂੰ।
ਉਹ ਬਸ ਗੱਲਾਂ ਹੁੰਦੀਆਂ ਹੈ।
ਬਾਹਰ ਇਹਦਾ ਇਹਦਾ ਬੁੜਾ ਗਿਆ ਤਾਂ ਬਾਹਰ, ਇਹਦਾ ਲਿਆਇਆ।
ਜਾਣੀ ਹੁਣ ਆਏ ਵੀ ਸੰਗਤਰੇ ਦਾ ਸੀਜ਼ਨ ਆਪਣਾ ਉਰੇ ਖਤਮ ਹੈ। ਓਹੋ ਡੈਡੀ ਆਏ ਕਾਹਨੂੰ ਬੋਲਦਾ ਗੱਲ ਉਹ ਨਹੀਂ ਹੈ। ਹੁਣ ਆਪਣੇ ਸੰਗਤਰਾ ਹੈ ਸੀਜ਼ਨ ਦੇ ਵਿੱਚ, ਹੈ ਹੀ ਨਹੀਂ, ਜਾਂ ਸਟੋਰ ਹੋਇਆ ਵਾ ਇਹਦਾ ਹੈ ਵੀ ਨਹੀਂ,
ਆਇਓ ਨਹੀਂ। ਨਾਕ ਪਰ, ਉਹ ਨਾਕ ਪਰ ਹੁੰਦਾ ਬਾਹਰ।
ਨਹੀਂ ਹੈ ਨਹੀਂ ਬੀਜ ਹੈ ਨਹੀਂ।
ਹੈ ਨਹੀਂ ਬੀਜ ਵਿੱਚ ਊਂ ਵੀ ਨਹੀਂ।
ਉਹ ਨਾਕ ਪਰ ਹੁੰਦਾ ਹੀ ਇਹ।
ਲੈ ਇੰਨੀ ਸੇਵਾ ਕਰਦੀ ਮੈਂ ਤੁਹਾਡੀ, ਇਹ ਜੀ ਘਰ ਵਾਲੀ ਮਿਲ ਜੂ। ਡੈਡੀ ਲੈ
ਨਾਕ ਪਰ ਸੰਗਤ ਲਈ ਸੰਗਤ ਹੈ।
ਚਲ।
ਚਲੋ ਠੀਕ ਹੈ ਜੀ,
ਹੁਣ ਬਾਕੀ ਸਾਰਾ ਰੀਤ ਦਾ ਹਨਾ ਵੀ।
ਪਹੁੰਚ ਗਏ ਜੀ ਭਾਂਬਰੀ ਤੇ ਉਰੇ ਤਾਂ ਮੀਂਹ ਪੈ ਲਿਆ ਜੀ। ਸਾਜਰੇ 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 ਤਾਂ ਨਹੀਂ ਹੈਗਾ, ਵੱਜ ਤਾਂ ਢਾਈ ਗਏ। ਸਾਜਰੇ ਸਾਜਰੇ ਕਹਿ ਹੋ ਗਿਆ। ਤੇ ਹੁਣ ਇੱਕ ਫੋਨ ਮੇਰਾ ਪਤਾ ਨਹੀਂ ਕਿਆ ਵਾਈਬ੍ਰੇਸ਼ਨ ਜੀ ਕਰੀ ਜਾਂਦਾ, ਪਤਾ ਨਹੀਂ ਮੈਂ ਹੀ ਕੰਬਦਾ।